ਵੀਰ ਦਾ ਮੈਸੇਜ ਆਇਆ ਹੈ, ਵੈਦ ਜੀ, ਮੇਰੀ ਉਮਰ 24 ਸਾਲ ਹੈ, ਮੈਨੂੰ ਧਾਤ ਦਾ ਰੋਗ ਕਾਫੀ ਪੁਰਾਣਾ ਹੈ, ਧਾਤ ਕਰਕੇ ਸਰੀਰ ਕਮਜ਼ੋਰ ਹੋ ਗਿਆ ਹੈ, ਸਰੀਰ ਵਿੱਚ ਗਰਮੀ ਰਹਿੰਦੀ ਹੈ, ਨਾਲ ਕਬਜ਼ ਵੀ ਰਹਿੰਦੀ ਹੈ, ਕੋਈ ਇਸ ਦਾ ਹੱਲ ਦੱਸੋ। ਸਭ ਤੋਂ ਪਹਿਲਾਂ ਇਹ ਵੇਖੋ ਵੀ ਧਾਤ ਦਾ ਰੋਗ ਹਮੇਸ਼ਾ ਗਰਮ ਚੀਜ਼ਾਂ ਜ਼ਿਆਦਾ ਸੇਵਨ ਕਰਨ ਨਾਲ ਜਾਂ ਕਬਜ਼ ਰੋਗ ਦੇ ਕਾਰਨ ਹੁੰਦਾ ਹੈ। ਧਾਤ ਰੋਗ ਨੂੰ ਠੀਕ ਕਰਨ ਲਈ ਸਾਨੂੰ ਕਬਜ਼ ਨੂੰ ਠੀਕ ਕਰਨਾ ਪਵੇਗਾ। ਕਬਜ਼ ਵਾਸਤੇ ਅੱਧਾ ਚਮਚਾ ਤ੍ਰਿਫਲੇ ਚੂਰਨ ਦੀ ਵਰਤੋਂ ਰਾਤ ਨੂੰ ਸੌਣ ਵੇਲੇ ਦੁੱਧ ਜਾਂ ਪਾਣੀ ਨਾਲ ਕਰੋ। ਧਾਤ ਰੋਗ ਲਈ 10 ਗ੍ਰਾਮ ਬੰਗ ਭਸਮ ਬੈਦਨਾਥ ਦੀ, 10 ਗ੍ਰਾਮ ਅਬਰਕ ਭਸਮ ਬੈਦਨਾਥ ਦਾ, ਇਹਨਾਂ ਦੀਆਂ 20 ਪੁੜੀਆਂ ਬਣਾ ਲਓ। ਇੱਕ ਪੁੜੀ ਸਵੇਰੇ, ਇੱਕ ਪੁੜੀ ਸ਼ਾਮ ਨੂੰ ਦੁੱਧ ਜਾਂ ਪਾਣੀ ਨਾਲ ਲਓ। ਧਾਤ ਰੋਗ ਬਿਲਕੁਲ ਠੀਕ ਹੋ ਜਾਵੇਗਾ। ਗਰਮ ਖੱਟੀ ਤਲੀ ਚੀਜ਼ ਦਾ ਪਰਹੇਜ਼ ਰੱਖੋ, ਕਬਜ਼ ਨਾ ਹੋਣ ਦਿਓ, ਕਬਜ਼ ਦਾ ਖਾਸ ਖਿਆਲ ਰੱਖੋ। ਇਸ ਜਾਣਕਾਰੀ ਨੂੰ ਹੋਰ ਵੀ ਸ਼ੇਅਰ ਜ਼ਰੂਰ ਕਰੋ।